ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind paldi ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਅੱਜ 32ਵਾਂ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਸਰਦਾਰ ਨਗੀਨਾ ਸਿੰਘ ਜੰਗੀ ਸਟੇਡੀਅਮ ਪਾਲਦੀ ਵਿਖੇ ਸੰਤ ਬਾਬਾ ਮੰਗਲ ਸਿੰਘ ਸਪੋਰਟਸ ਕਲੱਬ ਪਾਲਦੀ, ਗ੍ਰਾਮ ਪੰਚਾਇਤ ਪਾਲਦੀ, ਸਮੂਹ NRI ਵੀਰ ਪਿੰਡ ਪਾਲਦੀ ਅਤੇ ਸਮੂਹ ਨਗਰ ਨਿਵਾਸੀ ਅਤੇ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਾਲਦੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਪਰਮਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਟੂਰਨਾਮੈਂਟ ਮਿਤੀ 22 ਫਰਵਰੀ ਤੋਂ 1 ਮਾਰਚ 2025 ਤੱਕ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਹ ਟੂਰਨਾਮੈਂਟ ਆਲ ਓਪਨ ਅਤੇ ਪਿੰਡ ਪੱਧਰ ਦੇ ਫੁੱਟਬਾਲ ਟੂਰਨਾਮੈਂਟ ਕਰਵਾਏ ਜਾ ਰਹੇ ਨੇ ਅਤੇ ਉਹਨਾਂ ਦੱਸਿਆ ਕਿ ਫੁੱਟਬਾਲ ਟੂਰਨਾਮੈਂਟ ਪ੍ਰਧਾਨ ਪਰਮਿੰਦਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅੱਜ ਉਦਘਾਟਨੀ ਮੈਚ ਮੌਕੇ ਜੈ ਕ੍ਰਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਪੰਜਾਬ ਜੀ ਨੇ ਟੂਰਨਾਮੈਂਟ ਦਾ ਉਦਘਾਟਨ ਆਪਣੇ ਚਰਨ ਕਮਲਾਂ ਨਾਲ ਕੀਤਾ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦੇ ਵਿੱਚ ਵਧੀਆ ਖਿਡਾਰੀਆਂ ਨੂੰ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਟੂਰਨਾਮੈਂਟ ਦਾ ਉਦਘਾਟਨੀ ਮੈਚ ਪਿੰਡ ਖੇੜਾ ਅਤੇ ਜਗਤਪੁਰ ਦੇ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਜਗਤਪੁਰ ਦੀ ਟੀਮ ਪਲਾਂਟੀ ਕਿੱਕ ਰਾਹੀਂ ਜੇਤੂ ਰਹੀ। ਉਹਨਾਂ ਦੱਸਿਆ ਕਿ ਦੂਸਰਾ ਮੈਚ ਪਿੰਡ ਭਾਲਟਾ ਅਤੇ ਬਹਿਬਲਪੁਰ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਭਾਲਟਾ ਦੀ ਟੀਮ ਜੇਤੂ ਰਹੀ। ਇਸ ਭਾਲਟਾ ਤੇ ਬਹਿਬਲਪੁਰ ਦੀ ਟੀਮ ਦੇ ਵਿਚਕਾਰ ਜੋ ਮੈਚ ਹੋਇਆ, ਇਸ ਮੌਕੇ Ravinder Singh Raju Canada, Vicky USA, Harvinder Singh Happy Canada, Harbakhsh Singh Jai UK, Arshdeep Singh Abhi Canada, Karanveer Singh Australia, Gurpreet Singh New Zealand, Inder Singh Canada, Gurvinder Singh Sahni Canada, Paramjit Singh Billa coach ਆਦਿ ਨੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ ਅਤੇ ਇਸ ਮੌਕੇ ਪ੍ਰਧਾਨ ਪਰਮਜੀਤ ਸਿੰਘ ਬਿੱਲਾ ਪਾਲਦੀ, ਸਰਪੰਚ Jaspal Singh, Vicky USA, Deepak England, Johal England, Happy Canada, Karan Australia, Kuldeep Singh Minhas, principal Sardar Sukhinder Singh, Ravinder Raju Canada, Hardeep USA, Amarjit Singh, Jazz England, Paramvir Canada, Abhi Canada, principal Shiv Kumar, master Sarabjit Singh Manj ਅਤੇ ਸਮੂਹ ਨਗਰ ਨਿਵਾਸੀ ਤੇ NRI ਵੀਰ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਅੱਜ ਦੇ ਉਦਘਾਟਨੀ ਮੈਚ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਭਾਈਚਾਰੇ ਦੇ ਵਿੱਚੋਂ ਜੇ ਮੈਂ ਨਾਮ ਲਵਾਂ ਜਸਵੀਰ ਸਿੰਘ ਜਗਬਾਣੀ ਅਤੇ ਮਾਸਟਰ ਮੋਹਨ ਸਿੰਘ ਡਾਂਡੀਆਂ ਜੀ। ਕੋਈ ਖੇਡ ਐਕਟੀਵਿਟੀ, ਕਿਸੇ ਵੀ ਪਿੰਡ ਦੇ ਵਿੱਚ ਕੋਈ ਵੀ ਖੇਡ ਪ੍ਰਤੀ ਗਤੀਵਿਧੀ ਹੋਵੇ, ਜਸਵੀਰ ਸਿੰਘ ਜੀ ਉਸ ਨੂੰ ਆਪਣੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ। ਇਸੇ ਤਰ੍ਹਾਂ ਮਾਸਟਰ ਮੋਹਨ ਸਿੰਘ ਜੀ ਵੀ ਦਿਨ ਰਾਤ ਲੱਗੇ ਹੋਏ ਆ ਕਿ ਕਿਵੇਂ ਉਹ ਇਹਨਾਂ ਗਤੀਵਿਧੀਆਂ ਨੂੰ ਪ੍ਰਿੰਟ ਮੀਡੀਆ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ। ਅਸੀਂ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕ੍ਰਿਸ਼ਨ ਸਿੰਘ ਜੀ ਰੌਲੀ ਜੀ ਦੇ ਇੱਥੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਅਤੇ ਉਹਨਾਂ ਨੂੰ ਸਮੂਹ ਪੰਚਾਇਤ ਨਗਰ ਵਾਸੀਆਂ ਵੱਲੋਂ ਅਤੇ ਸਮੂਹ NRIs ਵੱਲੋਂ ਜੀ ਆਇਆਂ ਵੀ ਕਹਿੰਦੇ ਆ ਅਤੇ ਆਸ ਕਰਦੇ ਆ ਕਿ ਉਹ ਸਾਡੇ ਨਗਰ ਦਾ ਇਸ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ, ਕਿਉਂਕਿ ਨਗਰ ਦੇ ਵਿੱਚ ਸਾਡੇ ਬਹੁਤ ਇਹਨਾਂ ਦੀ ਮਦਦ ਦੇ ਨਾਲ ਡਿਵੈਲਪਮੈਂਟ ਦੇ ਕਾਰਜ ਚੱਲ ਰਹੇ ਆ। ਹਮੇਸ਼ਾ ਸਾਡੀ ਗੱਲ ਨੂੰ ਸੁਣਦੇ ਆ, ਹਮੇਸ਼ਾ ਸਾਡੀ ਆਵਾਜ਼ ਬਣ ਕੇ ਸਾਡੇ ਨਾਲ ਖੜੇ ਹੁੰਦੇ ਆ। ਸੋ ਅੱਜ ਦਾ ਉਦਘਾਟਨੀ ਮੈਚ ਖੇੜਾ ਵਰਸਸ ਯਕਤਪੁਰ ਕੁਝ ਹੀ ਪਲਾਂ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। Over to referee.
ਅੱਜ ਸਾਡੇ ਇਸ ਖੇਡ ਸਟੇਡੀਅਮ ਦੇ ਵਿੱਚ ਸਾਰੇ ਖੇਡ ਪ੍ਰੇਮੀ ਔਰ ਇਸ ਟੂਰਨਾਮੈਂਟ ਦੇ ਕਲੱਬ ਦੇ ਪ੍ਰਬੰਧਕ ਸਾਥੀ, ਪ੍ਰਧਾਨ ਸਾਹਿਬ, ਪਿੰਡ ਦੇ ਸਰਪੰਚ ਸਾਹਿਬ ਸਰਦਾਰ ਜਸਪਾਲ ਸਿੰਘ ਜੀ, ਔਰ ਜਿਨ੍ਹਾਂ ਦਾ ਪਿੰਡ ਨੂੰ ਬਹੁਤ ਯੋਗਦਾਨ ਹੈ, ਮਨਿਹਾਰ ਸਾਹਿਬ, ਔਰ ਵੱਖ-ਵੱਖ ਪਿੰਡਾਂ ਤੋਂ ਔਰ ਕੰਟਰੀਜ਼ ਤੋਂ ਆਏ ਹੋਏ ਸਾਰੇ ਹੀ ਸਾਡੇ ਸਾਥੀ ਸਾਹਿਬਾਨ, ਜਿਨ੍ਹਾਂ ਦਾ ਕਿ ਸਾਡੀ ਇਸ ਮਿੱਟੀ ਨੂੰ, ਸਾਡੇ ਇਸ ਪੰਜਾਬ ਨੂੰ, ਸਾਡੇ ਇਸ ਇਲਾਕੇ ਨੂੰ ਬਹੁਤ ਵੱਡਾ ਯੋਗਦਾਨ ਹੈ। ਮਾਲਪੁਰ ਦੀ ਧਰਤੀ ਸਾਡੀ ਇਹ ਫੁੱਟਬਾਲ ਦੀ ਨਰਸਰੀ, ਜਿੱਥੋਂ ਇਸ ਇਲਾਕੇ ਤੋਂ ਔਰ ਇਸ ਗਰਾਊਂਡ ਦੇ ਵਿੱਚੋਂ ਬਹੁਤ ਨੈਸ਼ਨਲ ਤੇ ਇੰਟਰਨੈਸ਼ਨਲ ਜਿਹੜੇ ਖਿਡਾਰੀ ਸਾਡੇ ਆ, ਉਹ ਪੈਦਾ ਹੋਏ ਆ, ਜਿਨ੍ਹਾਂ ਨੇ ਸਾਡੇ ਇਲਾਕੇ ਦਾ ਮਾਣ ਜਿਹੜਾ ਆ, ਪੂਰੀ ਦੁਨੀਆ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਆ। ਅੱਜ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖੇਡਾਂ ਵਤਨ ਪੰਜਾਬ ਦਾ ਪ੍ਰੋਗਰਾਮ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੇ ਛੋਟੇ ਛੋਟੇ ਪਿੰਡਾਂ ਤੋਂ ਉੱਠ ਕੇ ਪੰਜਾਬ ਲੈਵਲ ਤੇ ਵੱਡੇ ਵੱਡੇ ਮੈਡਲ ਸਾਡੇ ਬੱਚੇ ਲੈ ਕੇ ਆਏ ਆ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਾਡਾ ਇਹ ਉਪਰਾਲਾ ਆ, ਇਹਨੂੰ ਹੋਰ ਅੱਗੇ ਲੈ ਕੇ ਜਾ ਸਕੀਏ। ਪਿੰਡ ਪਾਲਦੀ ਦੇ ਵਿੱਚ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਰਹਿੰਦੇ ਕਾਰਜ ਸੀ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਪਿੰਡ ਦੇ ਵਿੱਚ ਸਿੰਚਾਈ ਦੇ ਟਿਊਬਵੈੱਲ ਦੀ ਮੰਗ ਸੀ। ਮੈਂ ਪਿਛਲੀ ਵਾਰ ਵੀ ਐਮਐਲਏ ਸਾਂ, ਵਿਰੋਧੀ ਧਿਰ ਵਿੱਚ ਸਾਂ, ਵਿਧਾਨ ਸਭਾ ਵਿੱਚ ਬਾਰ-ਬਾਰ ਮੰਗ ਚੁੱਕੀ ਤੇ ਪੂਰੀ ਨਹੀਂ ਹੋਈ। ਜਦੋਂ ਪਰਮਾਤਮਾ ਨੇ, ਸੰਗਤ ਨੇ ਮੌਕਾ ਦਿੱਤਾ, ਬਣਦੇ ਸਾਰ ਟਿਊਬਵੈੱਲ ਅੱਜ ਲੱਗ ਕੇ ਤਿਆਰ ਹੈ। ਸਰਪੰਚ ਸਾਹਿਬ ਨੇ ਹੁਣੇ ਦੱਸਿਆ ਕਿ ਕੁਝ ਖੇਤ ਜਿਹੜੇ ਹੈ ਉਹ ਪਾਈਪਲਾਈਨ ਤੋਂ ਅਧੂਰੇ ਆ, ਉਹ ਵੀ ਆਪਾਂ ਜਲਦ ਕੰਪਲੀਟ ਕਰਾਵਾਂਗੇ। ਮਨਹਾਸ ਸਾਹਿਬ ਦੇ ਸਹਿਯੋਗ ਸਦਕਾ ਪਿੰਡ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਆ, ਜਿਹੜਾ ਕਿ ਇੱਕ ਫੰਡ ਸੀ ਲਗਭਗ 45-46 ਲੱਖ ਰੁਪਈਆ, ਉਹ ਵੀ ਇੱਕ ਦੋ ਦਿਨ ਦੇ ਵਿੱਚ ਜਿਹੜਾ ਆ ਪੰਚਾਇਤ ਨੂੰ ਡਿਲੀਵਰ ਹੋ ਜਾਊਗਾ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਮਿਲਣਾ ਸੀ, ਉਹ ਵੀ ਕੰਮ ਹੋ ਚੁੱਕਾ ਹੈ। ਇਹਦੇ ਨਾਲ ਮਾਲਪੁਰ ਤੋਂ ਜੇਜੋਂ, ਮਾਲਪੁਰ ਤੋਂ ਕੋਟ ਜਿਹੜੀ ਸੜਕ ਮੈਨੂੰ ਪਿਛਲੀ ਵਾਰ ਜਦੋਂ ਆਏ ਸਾਂ ਤਾਂ ਉਦੋਂ ਡਿਮਾਂਡ ਰੱਖੀ ਸੀ, ਉਹ ਵੀ ਸੜਕ ਅੱਜ ਬਣ ਕੇ ਤਿਆਰ ਹੈ। ਪਿੰਡਾਂ ਦੇ ਵਿੱਚ ਜਿਹੜੇ ਲਿੰਕ ਰੋਡ ਹੈ, ਸਾਡੀ ਹੁਣ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਜਿਵੇਂ ਮੌਸਮ ਸਾਫ਼ ਹੁੰਦਾ ਹੈ ਕਿ ਅਸੀਂ ਉਹ ਸੜਕਾਂ ਵੀ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਈਏ। ਔਰ ਅੱਜ ਇਸ ਕਲੱਬ ਨੂੰ ਮੈਂ ਆਪਣੇ ਵੱਲੋਂ 1 ਲੱਖ ਰੁਪਇਆ ਗ੍ਰਾਂਟ ਜਿਹੜੀ ਹੈ ਵਿਸ਼ੇਸ਼ ਤੌਰ ਤੇ ਜਿਹੜਾ ਆਪਣੇ ਕਮੇਟੀ ਕੋਟੇ ਵਿੱਚੋਂ ਦੇ ਕੇ ਅਨਾਉਂਸ ਕਰਦਾ। ਸਰਪੰਚ ਸਾਹਿਬ ਨੇ ਇਸ ਸਟੇਡੀਅਮ ਦੀ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਇਹ ਵੀ ਆਪਾਂ ਐਸਟੀਮੇਟ ਵਗੈਰਾ ਪੂਰਾ ਕਰਵਾ ਲੈਂਦੇ ਹਾਂ। ਜੋ ਜੋ ਸਾਡੇ ਵੱਲੋਂ ਸੰਭਵ ਜਲਦੀ ਹੋ ਸਕਿਆ, ਉਹ ਆਪਾਂ ਜ਼ਰੂਰ ਜਲਦੀ ਪੂਰਾ ਕਰਾਂਗੇ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ ਜੀ, ਜੋ ਪਿੰਡ ਪਾਲਦੀ ਵਿਖੇ ਸੰਤ ਮੰਗਲ ਸਿੰਘ ਜੀ ਯਾਦਗਾਰੀ ਟੂਰਨਾਮੈਂਟ ਅੱਜ ਸ਼ੁਰੂਆਤ ਹੋਈ ਆ, ਇਹ ਕਿੰਨੀ ਤਰੀਕ ਨੂੰ ਸਮਾਪਤੀ ਹੋ ਰਹੀ ਹੈ ਜੀ? ਸੋ ਅੱਜ ਉਦਘਾਟਨੀ ਵੇਲੇ ਕਿਹੜੀਆਂ ਮੁੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਜੀ ਮਾਸਟਰ ਮੋਹਨ ਸਿੰਘ ਜੀ ਦਾ ਡਾਂਡੀਆਂ ਤੋਂ, ਜਿਹੜੇ ਸਾਡੇ ਇਸ ਟੂਰਨਾਮੈਂਟ ਨੂੰ Sarab Dharam News ਚੈਨਲ ਤੇ ਕਵਰ ਕਰ ਰਹੇ ਆ। ਹਰੇਕ ਸਾਲ ਮਾਸਟਰ ਮੋਹਨ ਸਿੰਘ ਜੀ ਆਪਣੇ ਚੈਨਲ ਤੇ ਸਾਡਾ ਪੂਰਾ ਟੂਰਨਾਮੈਂਟ ਕਵਰ ਕਰਦੇ ਆ ਜੀ। ਇਹ ਸਾਡਾ 32ਵਾਂ ਸੰਤ ਬਾਬਾ ਮੰਗਲ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ, ਜਿਹੜਾ ਕਿ ਸਾਡੇ ਪਿੰਡ ਦੇ NRIs ਵੀਰ ਤੇ ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤੇ ਸੰਤ ਖਾਲਸਾ ਸਕੂਲ ਪਾਲਦੀ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਆ। ਇਸ ਟੂਰਨਾਮੈਂਟ ਦਾ ਅੱਜ ਉਦਘਾਟਨ ਸਾਡੇ ਬਹੁਤ ਹੀ ਮਾਣਯੋਗ ਡਿਪਟੀ ਸਪੀਕਰ ਪੰਜਾਬ ਸ਼੍ਰੀ ਜੈ ਕਿਸ਼ਨ ਸਿੰਘ ਰੌੜੀ ਜੀ ਨੇ ਆਪਣੇ ਕਰ ਕਮਲਾਂ ਦੁਆਰਾ ਕੀਤਾ। ਉਹਨਾਂ ਦੇ ਨਾਲ ਸਾਡੇ ਪਿੰਡ ਤੋਂ ਸਾਡੇ ਜਿੰਨੇ ਵੀ NRIs ਸਾਡੇ ਬਹੁਤ ਵੱਡੀ ਗਿਣਤੀ 'ਚ ਇਸ ਵਾਰ ਟੂਰਨਾਮੈਂਟ ਤੇ ਪਹੁੰਚੇ ਹੋਏ ਆ, ਉਹ ਵੀ ਇੱਥੇ ਹਾਜ਼ਰ ਸੀ। ਨਾਲ ਸਰਪੰਚ ਜਸਪਾਲ ਸਿੰਘ, ਪ੍ਰਿੰਸੀਪਲ ਸਰਦਾਰ ਸੁਖਿੰਦਰ ਸਿੰਘ ਜੀ, ਵਿੱਕੀ ਭਾਜੀ, ਸਰਦਾਰ ਕੁਲਦੀਪ ਸਿੰਘ ਮਨਹਾਸ ਤੇ ਸਾਡੇ ਖਾਲਸਾ ਸਕੂਲ ਪਾਲਦੀ ਤੋਂ ਪ੍ਰਿੰਸੀਪਲ ਸ਼੍ਰੀ ਸ਼ਿਵ ਕੁਮਾਰ ਜੀ, ਸਰਬਜੀਤ ਸਿੰਘ ਮੰਝ ਸਾਹਿਬ ਇਹ ਸਾਰੀਆਂ ਸ਼ਖਸੀਅਤਾਂ ਅੱਜ ਬਹੁਤ ਵੱਡੀ ਗਿਣਤੀ ਵਿੱਚ ਇਸ ਟੂਰਨਾਮੈਂਟ ਤੇ ਉਦਘਾਟਨੀ ਸਮੇਂ ਇੱਥੇ ਹਾਜ਼ਰ ਸਨ। ਤੇ ਇਹ ਸਾਡਾ ਟੂਰਨਾਮੈਂਟ ਅੱਜ 22 ਤਰੀਕ ਤੋਂ ਸ਼ੁਰੂ ਹੋ ਕੇ 22 ਫਰਵਰੀ ਤੋਂ 1 ਮਾਰਚ 2025 ਤੱਕ ਚੱਲਣਾ ਆ। ਇਹ ਟੂਰਨਾਮੈਂਟ ਦੋ ਕੈਟੇਗਰੀ ਵਿੱਚ ਕਰਵਾਇਆ ਜਾ ਰਿਹਾ ਜੀ, ਜਿਹਦੇ ਵਿੱਚ ਵਿਲੇਜ ਕੈਟੇਗਰੀ ਅਤੇ ਆਲ ਓਪਨ ਕੈਟੇਗਰੀ। ਤੇ ਕੱਲ੍ਹ ਤੋਂ ਸਾਡੇ ਆਲ ਓਪਨ ਵਰਗ ਦੇ ਮੈਚ ਸ਼ੁਰੂ ਹੋਣੇ ਆ। ਬਹੁਤ ਹੀ ਵਧੀਆ ਟੂਰਨਾਮੈਂਟ ਆ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਦਰਸ਼ਕਾਂ ਨੂੰ, ਜਿੱਥੇ ਤੱਕ ਵੀ ਇਹ ਸਾਡਾ ਜਿਹੜੇ Sarab Dharam News ਚੈਨਲ ਜਿਹੜੇ ਦੇਖ ਰਹੇ ਆ, ਇਸੇ ਤਰ੍ਹਾਂ ਅਗਲੇ 7-8 ਦਿਨ ਟੂਰਨਾਮੈਂਟ ਤੇ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ।
ਵੀਰ ਜੀ, ਆਪਣੇ ਫਾਈਨਲ ਵਾਲੇ ਦਿਨ ਵੀ ਮੁੱਖ ਸ਼ਖਸੀਅਤਾਂ ਕੋ ਆ ਰਹੀਆਂ ਜੀ ਇਨਾਮ ਵੰਡ ਸਮਾਗਮ ਤੇ?
ਹਾਂਜੀ, ਫਾਈਨਲ ਵਾਲੇ ਦਿਨ ਸਾਡੇ ਆਪਣੇ ਹਲਕੇ ਦੇ ਮੈਂਬਰ ਪਾਰਲੀਮੈਂਟ ਸ਼੍ਰੀ ਸਰਦਾਰ ਮਲਵਿੰਦਰ ਸਿੰਘ ਕੰਗ ਸਾਹਿਬ ਨਾਲ ਸਾਡੇ ਡਿਪਟੀ ਸਪੀਕਰ ਪੰਜਾਬ ਸ਼੍ਰੀ ਜੈ ਕਿਸ਼ਨ ਸਿੰਘ ਰੌੜੀ ਜੀ ਪਹੁੰਚ ਰਹੇ ਆ।
ਅੱਜ ਕੋਈ ਸਪੈਸ਼ਲ ਟੂਰਨਾਮੈਂਟ ਵੀ ਮੈਚ ਵੀ ਹੋ ਰਿਹਾ ਬਾਅਦ ਚ ਲਾਸਟ ਤੇ?
ਸਪੈਸ਼ਲ ਫਾਈਨਲ ਦੋ ਕੈਟੇਗਰੀਜ਼ ਦੇ ਜੀ, ਇੱਕ ਵਿਲੇਜ ਕੈਟੇਗਰੀ ਦਾ 1 ਤਰੀਕ ਨੂੰ ਆ ਜੀ ਤੇ ਫਾਈਨਲ ਸੈਕੰਡ ਆਲ ਓਪਨ ਵਰਗ ਦਾ ਫਾਈਨਲ ਖੇਡ ਹੋਣਾ ਆ 1 ਤਰੀਕ ਨੂੰ, ਜਿਹਦੇ ਵਿੱਚ ਸਾਡੇ ਕੋਲ ਇਸ ਵਾਰ ਪਹਿਲੀ ਵਾਰ ਦਿੱਲੀ ਤੋਂ ਟੀਮਾਂ ਵੀ ਆ ਕੇ ਪਾਰਟੀਸਪੇਟ ਕਰ ਰਹੀਆਂ ਆ। ਵਧੀਆ ਟੀਮਾਂ ਖੇਡ ਰਹੀਆਂ ਜੀ ਹਿੰਦੁਸਤਾਨ ਦੀਆਂ ਇਸ ਟੂਰਨਾਮੈਂਟ ਵਿੱਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।